ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਜਗਦੇਵ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ bathinda। ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ। ਫੋਨ ਨੰਬਰ ਦੋਸਤੋ ਸੱਤਰ ਅੱਠ ਪਝੱਤਰ ਅਠੱਤਰ ਜ਼ੀਰੋ ਛਿਆਲੀ। ਫੋਨ ਨੰਬਰ ਦੋਸਤੋ ਫੇਰ ਚੈੱਕ ਕਰ ਲਓ। ਜਗਦੇਵ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਮਹਿਤਾ, ਜ਼ਿਲ੍ਹਾ ਮੇਰਾ bathinda। ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ। ਫੋਨ ਨੰਬਰ ਹੈ ਦੋਸਤੋ ਸੱਤਰ ਅੱਠ ਪਝੱਤਰ ਅਠੱਤਰ ਜ਼ੀਰੋ ਛਿਆਲੀ ਜੀ। ਇਹ ਇਹ ਜੇ ਉਹ ਪ੍ਰਦਰਸ਼ਨੀ ਦਾ ਸਮਾਨ ਹੈ, ਇਹ ਡਾਕਖਾਨੇ ਦਾ ਸਮਾਨ ਆ। ਇਹ ਜਿਵੇਂ ਗ੍ਰਾਮੋਫੋਨ ਹੋ ਗਏ, ਸਾਈਕਲ ਹੋ ਗਏ ਜੀ, ਇਹ ਊਰੀਆਂ ਹੋ ਗਈਆਂ ਜੀ, ਇਹ ਹੈਂਡ ਪੰਪ ਹੋ ਗਏ ਜੀ। ਇਹ ਤਸਵੀਰਾਂ ਪੁਰਾਣੇ ਸਮੇਂ ਦੀਆਂ ਮਹਾਰਾਜਾ ਰਣਜੀਤ ਸਿੰਘ ਦੇ, ਇਹ ਮਤਲਬ ਦਰੀਆਂ ਦੇ ਬੁਣਨ ਵਾਲਾ ਜੀ, ਆਪਣਾ ਦਰੀ ਬੁਣਨ ਵਾਲਾ ਹਿੱਸਾ। ਇਹ ਦੋਸਤੋ ਸਿੱਕੇ ਆ ਗਏ ਜੀ ਪੁਰਾਣੇ, ਸਿੱਕੇ ਬੜੇ ਤਰ੍ਹਾਂ ਦੇ ਪਏ ਆ ਸਾਡੇ ਕੋਲੇ, ਸਿੱਕੇ ਵੀ ਪਏ ਆ, ਉਹਦੇ ਨੋਟ ਵੀ ਦੇਖੋ ਜੀ ਪੁਰਾਣੇ ਸਮੇਂ ਦੇ। ਤੇ ਸੂਈ ਧਾਗੇ ਨਾਲ ਤਸਵੀਰਾਂ ਜਗ੍ਹਾ ਦੇ ਕਾਰਨ ਮਤਲਬ ਤਾਂ ਉਹ ਹੋ ਰਿਹਾ। ਇੱਧਰ ਦੇਖੋ ਤ- ਤਸਵੀਰਾਂ ਪਈਆਂ, ਬਹੁਤ ਤਰ੍ਹਾਂ ਦੀਆਂ ਤਸਵੀਰਾਂ ਪਈਆਂ। ਇਹ ਗ੍ਰਾਮੋਫੋਨ ਵੀ ਹੈ, ਰਿਕਾਰਡਾਂ ਵਾਲੇ ਹੁਣ ਚਲਾਉਣੇ ਆ ਜੀ ਅਸੀਂ। ਇਹ ਤਵਿਆਂ ਵਾਲੀ ਮਸ਼ੀਨ ਵੀ ਕਹਿੰਦੇ, ਸੂਈ ਧਾਗੇ ਨਾਲ ਤਸਵੀਰਾਂ ਹੀ ਪਈਆਂ ਜੀ ਬਣੀਆਂ। ਤੇ ਇਹ ਰੇਡੀਓ ਜਿਹੜਾ ਹੈ, ਇੱਕ ਸੌ ਚਾਲੀ ਸਾਲ ਪੁਰਾਣਾ ਰੇਡੀਓ ਇੰਗਲੈਂਡ ਦਾ ਜੀ, ਇਹ ਇੱਕ ਸੌ ਚਾਲੀ ਸਾਲ ਪੁਰਾਣਾ ਰੇਡੀਓ ਆ। ਹਾਂਜੀ ਹਾਂ, ਹੈ ਇਹ ਟਿਊਬਾਂ ਵਾਲੇ ਹੈ ਜੀ। ਤੇ ਆਹ ਰੇਡੀਓ ਜਿਹੜੇ ਹੈਗੇ ਆ, ਇਹ ਉਦੋਂ ਆਪਣੇ ਸੌ ਤੋਂ ਸਾਲ ਤੋਂ ਇਹ ਵੀ ਉੱਪਰ ਨੇ, ਉਦੋਂ ਪੁਰਾਣੇ ਇਹ ਆ ਗਏ ਜੀ। ਇਹ ਵੀ ਰੇਡੀਓ ਬਹੁਤ ਪੁਰਾਣੇ ਨੇ। ਇਹ ਸੂਈ ਧਾਗੇ ਨਾਲ ਤਸਵੀਰਾਂ, ਤਾਜ ਮਹਿਲ, ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ, ਦੁੱਖ ਭੰਜਨੀ ਬੇਰੀ, ਕਿੱਕਰ ਤੇ ਕਾਟੋ, ਕੱਲਾ ਨਾ ਜਾਈਂ ਖੇਤ ਨੂੰ, ਇਹ ਤੇਰੇ ਭੁੱਲ ਗਏ ਬਾਗ ਵਿੱਚ ਆ ਗਈ ਫੁੱਲ ਤੋੜ ਲੈਂਦੇ। ਇਹ ਰੇਡੀਓ ਪੁਰਾਣੇ। ਉਦੋਂ ਬਾਅਦ ਇਹ ਟੇਪ ਰਿਕਾਰਡਾਂ ਚੱਲੀਆਂ ਜੀ, ਟੇਪ ਰਿਕਾਰਡਾਂ ਚੱਲੀਆਂ, ਜਿਵੇਂ ਗੱਡੇ ਹੋਏ, ਤਸਵੀਰਾਂ ਹੋ ਗਈਆਂ ਜੀ। ਬਹੁਤ ਸਮਾਨ ਕਲਚਰ ਅਸੀਂ ਲਾਇਆ ਨਹੀਂ ਇੱਥੇ, ਕਿਉਂਕਿ ਪਿਛਲੇ ਪਾਸੇ ਲਾ ਰੱਖਿਆ ਜੀ। ਕੋਈ ਸਮਾਨ ਥੱਲੇ ਪਿਆ, ਕੋਈ ਬੈਂਚਾਂ ਬੈਂਚ ਥੋੜ੍ਹੀ ਕਮੀ, ਜਗ੍ਹਾ ਥੋੜ੍ਹੀ ਕਮੀ ਦੇ ਕਾਰਨ ਉਹ ਹੋ ਗਿਆ। ਇਹ ਸਭ ਰੇਡੀਓ ਜਿਹੜੇ ਚੈੱਕ ਹੁੰਦੇ ਆ, ਮਤਲਬ ਇਹ ਜੋ ਰੇਡੀਓ ਸਟੇਸ਼ਨ ਹੀ ਫੜਦਾ ਹੁੰਦਾ ਜੀ, ਆਹ ਚੀਜ਼ ਸੈਟਿੰਗ ਕਰਕੇ ਦਿੰਦੀ ਹੈ ਰੇਡੀਓ ਸਟੇਸ਼ਨ ਦੀ ਜੀ। ਸਭ ਤੋਂ ਟਿਊਬਾਂ ਵਾਲੇ ਰੇਡੀਓ ਜਿਹੜੇ ਪੁਰਾਣੇ ਸੌ ਸਾਲ ਤੋਂ ਉੱਪਰ ਹੁੰਦੇ ਜੀ, ਇਹ ਰੇਡੀਓ ਦਾ ਵੀ ਇੱਕ ਤਰ੍ਹਾਂ ਦਾ ਪਿਓ ਆ ਜੀ। ਇਹਦੇ ਨਾਲ ਸਟੇਸ਼ਨ ਸੈੱਟ ਹੁੰਦੇ ਜੀ। ਇਹ ਗੱਡੇ ਆ, ਇਹ ਵੀ ਟੇ- ਸੂਈ ਧਾਗੇ ਨਾਲ ਤਸਵੀਰਾਂ ਪਈਆਂ ਜੀ, ਸਰਵਣ ਵੀਰ ਦੀਆਂ ਤਸਵੀਰਾਂ, ਤਸਵੀਰਾਂ ਸੌ ਤਸਵੀਰ ਪਈ ਹੈ ਜੀ ਮੇਰੇ ਕੋਲੇ, ਘੱਟੋ ਘੱਟੋ ਘੱਟ ਸੌ ਤੋਂ ਵੀ ਜ਼ਿਆਦਾ ਜ਼ਿਆਦਾ ਹੈ ਜੀ ਇੱਥੇ। ਤੇ ਕੁਛ ਉੱਧਰ ਸਮਾਨ ਪਿਆ ਜੀ, ਕਾਫੀ ਨੋਟ, ਸਿੱਕੇ, ਤਾਜ ਮਹਿਲ, ਦੁੱਖ ਭੰਜਨੀ ਬੇਰੀ, ਸਰਵਣ ਵੀਰ ਦੀਆਂ ਤਸਵੀਰਾਂ, ਇਹ ਸਾਰੀਆਂ ਹੀ ਪਈਆਂ ਜੀ। ਉਹ ਦੇਖ ਰਹੇ ਆਹ ਨੋਟ ਪੁਰਾਣੇ ਤੋਂ ਪੁਰਾਣੇ ਨੋਟ ਆ ਜੀ। ਆਪਣੇ ਦਸਵੇਂ ਪਾਤਸ਼ਾਹ ਦੇ ਹੱਥ ਲਿਖਤਾ ਜੀ, ਇੱਕ ਰੁਪਈਏ ਵਾਲਾ ਸਟਾਮ ਆ, ਸਿੱਖ ਰਾਜ ਦੀਆਂ ਟਿਕਟਾਂ ਨੇ, ਉਹ ਆਪਣੇ ਨ- ਦ- ਨ- ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹੱਥ ਲਿਖਤਾ ਜੀ। ਉਹ ਫਿਰ ਆਪਣੇ ਰੇਲਵੇ ਟਿਕਟਾਂ ਹੀ ਵਿੱਚ ਲੱਗੀਆਂ ਵੀ ਜੀ ਉਹਦੇ ਜੀ। ਬਾਕੀ ਰੇਡੀਓ ਲਾਇਸੈਂਸ, ਉਹ ਨੋਟ ਹਰੇਕ ਤਰ੍ਹਾਂ ਦਾ ਲੱਗਿਆ ਵੀ। ਭਗਤ ਸਿੰਘ ਵੇਲੇ ਦਾ ਨੋਟ ਚੱਲਿਆ ਜੀ, ਉਹ ਨੋਟ ਸੱਠ ਸੱਠ ਸੱਤਰ ਸੱਤਰ ਸਾਲ ਪੁਰਾਣੇ ਨੋਟ ਆ ਜੀ ਉਹ ਜੀ। ਇਦੋਂ ਵੀ ਪੁਰਾਣੇ ਆਪਣੇ ਨੋਟ ਹਜੇ ਬਹੁਤ ਪਏ ਨੇ। ਇਹ ਰੇਡੀਓ ਹੋ ਗਏ ਆਪਣੇ ਕੁੱਲ ਜੀ, ਗ੍ਰਾਮੋਫੋਨ ਰਿਕਾਰਡ ਵੀ ਪਏ ਆ ਜੀ। ਆਹ ਤੁਹਾਨੂੰ ਮਸ਼ੀਨ ਚਲਾ ਕੇ ਵੀ ਦਿਖਾਉਣੇ ਆ ਜੀ। ਲਓ, ਆ ਮੈਂ ਨੇੜੇ ਕਰਦੇ ਆ।
ਉਹ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਗੀ ਥੱਕ ਨੀ, ਚੁੱਪ ਕਰਕੇ ਚੜ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ ਜਾ।